ਮਾਨਯੋਗ ਸੀਐਮ ਸਾਹਿਬ ਦੇ ਚਲਾਈ ਹੋਈ ਮੁਹਿੰਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਅਤੇ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਦੀ ਪਾਲਣਾ ਕਰਦੇ ਹੋਏ ਸਾਡੇ ਅੱਜ ਕਾਸੋ ਆਪਰੇਸ਼ਨ ਤਪਾ ਵਿਖੇ ਚੱਲ ਰਿਹਾ ਹੈ, ਬਰਨਾਲਾ ਵੀ ਚੱਲ ਰਿਹਾ। ਬਰਨਾਲਾ ਵੀ ਸਾਡੇ ਐਸਐਸਪੀ ਸਾਹਿਬ ਆਪ ਉੱਥੇ ਖੁਦ ਆਪ ਆਪਰੇਸ਼ਨ ਕਰ ਰਹੇ ਨੇ। ਇੱਧਰ ਮੈਂ ਤਪਾ ਸਾਈਡ ਤੇ ਆਇਆ ਹੋਇਆ, ਪਰ ਪੂਰੇ ਜ਼ਿਲ੍ਹੇ 'ਚ ਚੱਲ ਰਿਹਾ ਹੈ। ਪਿਛਲੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਇਹ ਕਾਸੋ ਆਪਰੇਸ਼ਨ ਪਿਛਲੇ ਸਮੇਂ ਤੋਂ ਚੱਲ ਰਹੇ ਨੇ, ਜਿਹੜੇ ਕਿ ਕਾਫੀ ਸਾਡੇ ਇਸ ਆਪਰੇਸ਼ਨ ਦੇ ਨਾਲ ਇਹ ਜਿਹੜਾ ਸਾਡਾ ਚਿੱਟੇ ਦਾ ਜਿਹੜਾ ਕੰਮ ਸੀਗਾ, ਉਹਨੂੰ ਕਾਫੀ ਠੱਲ ਪਈ ਹੈ। ਔਰ ਆਪ ਜੀ ਵੱਲੋਂ ਵੀ ਸੁਣਨ ਨੂੰ ਸਾਨੂੰ ਮਿਲਦਾ ਹੈ ਕਿ ਲੋਕਾਂ ਦੇ ਵਿੱਚ ਵੀ ਇਹ ਬੜਾ ਜਾਗਰੂਕ ਔਰ ਲੋਕਾਂ ਨੂੰ ਉਤਸ਼ਾਹ ਮਿਲਿਆ ਔਰ ਇਹ ਸਾਨੂੰ ਲੋਕਾਂ ਦੇ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਔਰ ਇਸ ਦੇ ਨਾਲ ਜਿਹੜਾ ਇਹ ਚਿੱਟੇ ਵਾਲਾ ਕੰਮ ਸੀਗਾ, ਉਹਨੂੰ ਕਾਫੀ ਜ਼ਿਆਦਾ ਠੱਲ ਪੈ ਚੁੱਕੀ।
ਸਰ, ਅੱਜ ਦੇ ਆਪਰੇਸ਼ਨ ਦੌਰਾਨ ਕੋਈ ਬਰਾਮਦਗੀ ਵਗੈਰਾ ਕੋਈ ਜਾਂ ਕੋਈ ਕਾਬੂ ਕੀ ਆਇਆ ਜੀ ਕੋਈ ਸਾਹਮਣੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਜਿਵੇਂ ਜਿਵੇਂ ਕੋਈ ਵੀ ਕੋਈ ਰਿਕਵਰੀ ਹੋਊਗੀ, ਉਹ ਤੁਹਾਨੂੰ ਅਸੀਂ ਥੋੜੀ ਦੇਰ ਬਾਅਦ ਪੂਰੀ ਰਿਕਵਰੀ ਤੁਹਾਨੂੰ ਦੱਸਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਰੇਸ਼ਨ ਚੱਲਦਾ ਰਹੂਗਾ ਜੀ?
ਦੇਖੋ, ਪਿਛਲੇ ਚਾਰ ਮਹੀਨੇ ਸਾਡੇ ਏਰੀਏ ਵਿੱਚ, ਈਵਨ ਪੂਰੇ ਪੰਜਾਬ ਦੇ ਵਿੱਚ ਪੂਰੀ ਠੱਲ ਪੈ ਰਹੀ ਹੈ ਔਰ ਇਸ ਦਾ ਸਾਨੂੰ ਬਹੁਤ ਫਾਇਦਾ ਹੋ ਰਿਹਾ। ਇਸ ਆਪਰੇਸ਼ਨ ਦਾ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ। ਸਮਾਜ ਦੇ ਵਿੱਚ ਇਹ ਜਿਹੜੀ ਬੁਰਾਈ ਹੈ, ਜਿਹੜੀ ਇਹ ਜੜ੍ਹ ਹੈ, ਇਹ ਖਤਮ ਕਰਨ ਵਾਸਤੇ ਪੂਰਾ ਲਾਹੇਵੰਦ ਸਾਬਤ ਹੋ ਰਿਹਾ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਗੱਲ ਹੈ ਵੀ ਸਾਡੇ ਆਪ ਦੇ ਬੱਚੇ ਨੇ, ਜੇ ਕੁਰਾਹੇ ਪੈ ਗਏ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਨੂੰ ਰਾਹ ਪਾਉਣਾ। ਜੇ ਉਹ ਬੱਚੇ ਪਿਆਰ ਨਾਲ ਸਮਝ ਰਹੇ ਨੇ ਇਸ ਗੱਲ ਨੂੰ, ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋ ਰਹੇ ਨੇ, ਤਾਂ ਇਸ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਸਰਕਾਰ ਵੱਲੋਂ ਇਹ ਵੀ ਆਦੇਸ਼ ਨੇ ਕਿ ਜਿਹੜੇ ਬੱਚੇ ਛੱਡਣਾ ਚਾਹੁੰਦੇ ਨੇ ਤਾਂ ਉਹਨਾਂ ਵਾਸਤੇ ਸਪੈਸ਼ਲ ਇੰਤਜ਼ਾਮ ਕੀਤੇ ਗਏ ਨੇ ਡੀਸੀ ਸਾਹਿਬ ਵੱਲੋਂ, ਸਾਡੇ ਹੈਲਥ ਜਿਹੜੇ ਸੀਐਮਓ ਸਾਹਿਬ ਨੇ ਉਹਨਾਂ ਵੱਲੋਂ, ਉਹਦੇ ਵਿੱਚ ਉਹਨਾਂ ਨੂੰ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ। ਅਸੀਂ ਵੀ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ, ਉਹ ਵੱਧ ਚੜ੍ਹ ਕੇ ਸਗੋਂ ਸ਼ਾਮਲ ਹੋਣ ਤਾਂ ਜੋ ਇੱਕ ਸਿੱਧੇ ਰਸਤੇ ਪੈ ਕੇ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀ ਸਕਣ।